Hello everyone, I am Rajni, welcome back to my channel. ਅੱਜ ਸਾਡੀ ਫਸਟ ਵਲੌਗਿੰਗ ਹੈ। ਹੁਣ ਮੈਂ ਕਰਾਉਣ ਜਾ ਰਹੀ ਹਾਂ ਹੈਡ ਵਾਸ਼। ਹੈਡ ਵਾਸ਼ ਕਰੂਗੀ ਮਨਵੀਰ। ਮਨਵੀਰ ਨੂੰ ਤੁਸੀਂ ਜਾਣਦੇ ਹੀ ਹੋ। ਆ ਜਾਓ। ਆਈ। ਮੈਂ ਹੈਡ ਵਾਸ਼ ਕਰਾਉਣ ਲੱਗੀ ਸੀ, ਪਰ ਹੈਡ ਵਾਸ਼ ਤੋਂ ਪਹਿਲਾਂ ਸਾਡੇ ਕੋਲ ਕਲਾਇੰਟ ਆ ਗਏ। ਉਹਨਾਂ ਨੂੰ ਇਹ ਸੀ ਕਿ ਆਈਬ੍ਰੋਜ਼ ਮੈਂ ਹੀ ਕਰਾਂ। ਉਹਨਾਂ ਨੇ ਪਰਸਨਲੀ ਮੇਰੇ ਤੋਂ ਕੀਤੀ ਰਿਕੁਐਸਟ। ਫਿਰ ਮੈਂ ਇੱਕ ਆਈਬ੍ਰੋਜ਼ ਕਰਕੇ then ਆਪਾਂ ਫਿਰ ਹੈਡ ਵਾਸ਼ ਸਟਾਰਟ ਕਰਦੇ ਹਾਂ। ਮੈਂ ਕੀਤੀ ਆਪਣੇ ਹੇਅਰ ਤੇ ਆਇਲਿੰਗ। ਹੈਡ ਵਾਸ਼ ਕਰਨ ਤੋਂ ਪਹਿਲਾਂ ਮੈਂ ਹਮੇਸ਼ਾ ਆਇਲਿੰਗ ਕਰਦੀ ਹਾਂ। ਆਪਾਂ ਕਰਦੇ ਹਾਂ ਹੈਡ ਵਾਸ਼ ਸਟਾਰਟ। ਚਲੋ। ਮਨਵੀਰ, ਕਿੰਨਾ ਟਾਈਮ ਹੋ ਗਿਆ ਸਾਡੇ ਕੋਲ ਆਉਂਦੇ ਹੋਣਾ?
ਮੈਨੂੰ ਇੱਕ ਮਹੀਨੇ ਤੋਂ ਉੱਪਰ ਹੋ ਗਿਆ।
ਓਕੇ ਜੀ, ਕੀ ਕੀ ਸਿੱਖਿਆ ਤੁਸੀਂ?
ਮੈਂਨੇ ਸਕਿਨ ਦਾ ਸਿੱਖ ਲਿਆ ਸਾਰਾ, ਨੇਲ ਦਾ ਵੀ ਹੋ ਰਿਹਾ, ਬਸ ਹੁਣ ਹੇਅਰ ਸਟਾਰਟ ਹੋਊਗਾ।
ਠੀਕ ਹੈ ਜੀ। ਇੱਕ ਮਹੀਨੇ ਤੋਂ ਇਹਨੂੰ ਥੋੜਾ ਜਿਹਾ ਉੱਪਰ ਟਾਈਮ ਹੋ ਗਿਆ। ਇਹਨਾਂ ਨੇ ਸਕਿਨ ਤੇ ਨੇਲ ਦਾ ਸਾਡੇ ਕੋਲੇ ਕਰ ਲਿਆ ਕੰਪਲੀਟ। ਹੁਣ ਅਸੀਂ ਕਰ ਰਹੇ ਹਾਂ ਹੇਅਰ ਦਾ। ਹੇਅਰ ਦਾ ਇਹਨਾਂ ਨੇ ਕਰਤਾ ਸਟਾਰਟ। ਹੇਅਰ ਦਾ ਥੋੜਾ ਬਹੁਤ ਇਹਨਾਂ ਨੂੰ ਕੰਮ ਆ ਗਿਆ, ਵੀਹ ਪਰਸੈਂਟ ਮੰਨੋ ਕਿ ਆ ਗਿਆ।
ਹਾਂਜੀ ਹਾਂ, ਵੀਹ ਪਰਸੈਂਟ।
ਹਾਂ, ਇਹਦੀ ਮੰਮਾ ਵੀ ਬਲੌਗਿੰਗ ਕਰਦੇ, ਤੁਸੀਂ ਜਾਣਦੇ। ਮੰਮਾ ਨੂੰ ਕਿੰਨਾ ਟਾਈਮ ਹੋ ਗਿਆ?
ਮੰਮਾ ਨੂੰ ਤਾਂ ਮੈਨੂੰ ਲੱਗਦਾ ਚਾਰ ਸਾਲ ਹੋ ਗਏ ਵਲੌਗ ਕਰਦੇ ਨੂੰ।
ਓਕੇ। ਕੱਲੇ ਮੰਮਾ ਮੰਮਾ ਬਣਾਉਂਦੇ ਆ ਨਾ, ਪਾਪਾ ਤਾਂ ਨਹੀਂ?
ਡੈਡ ਜੀ ਬੋਲਦੇ ਨੇ, ਥੋੜੇ ਸੰਗਦੇ ਨੇ, ਸਰ ਵਾਂਗੂ ਨੇ ਉਹ ਵੀ ਥੋੜੇ ਸੰਗ ਵਾਲੇ ਜਿਹੇ ਨੇ।
ਕਿਹੜੀ ਕਲਾਸ 'ਚ ਹੈ?
ਮੇਰੇ ਭਾਈ ਤੇ ਭੈਣ ਦੋਨੇ ਉਹ ਨੇ, ਜੁੜਵਾ ਨੇ, ਟਵਿੰਸ ਨੇ।
ਅੱਛਾ, ਕਦੇ ਦੱਸਿਆ ਤਾਂ ਹੈ ਨਹੀਂ ਮਨਵੀਰ।
ਨਹੀਂ, ਟਵਿੰਸ ਨੇ ਪਤਾ ਸੀ ਵੈਸੇ, ਸਾਨੂੰ ਨਹੀਂ ਪਤਾ ਲੱਗਿਆ ਵੈਸੇ।
ਮੈਨੂੰ ਨਹੀਂ ਕਦੇ ਪਤਾ ਲੱਗਿਆ।
ਨੌਵੀਂ ਕਲਾਸ 'ਚ ਨੇ ਉਹ। ਤਾਂ ਦੋਨੇ ਟਵਿੰਸ ਹੀ ਨੇ, ਪੰਜ ਕੁ ਮਿੰਟ ਦਾ ਹੀ ਫਰਕ ਹੈ ਦੋਨਾਂ 'ਚ ਆਪਸ ਵਿੱਚ।
ਕਿੰਨੇ, ਕਿਹੜੀ ਕਲਾਸ 'ਚ ਨੇ?
ਨਾਈਨਥ।
ਹੁਸ਼ਿਆਰ ਕੌਣ ਹੈ ਵੱਧ?
ਹੁਸ਼ਿਆਰ ਮੇਰਾ ਭਾਈ ਵੱਧ ਹੁਸ਼ਿਆਰ, ਪਰ ਪੜ੍ਹਦਾ ਨਹੀਂ ਹੈਗਾ ਉਹ। ਮੈਂ ਵੀ ਹੇਅਰ ਸਪਾ ਨਹੀਂ ਕਰਾਇਆ ਸੀ ਜਦੋਂ ਉਰੋਂ ਹਨਾ, ਮੇਰੇ ਉਹਦੇ ਨਾਲ ਵਾਲ ਉਹ ਕਲਾਸ ਕੀਤੀ ਸੀ।
ਹੂੰ। ਕਦੋਂ? ਇੱਕ ਵੀਕ ਪਹਿਲਾਂ ਹੈ ਨਾ?
ਹੂੰ। ਮੇਰੇ ਵਾਲ ਮਤਲਬ ਮੈਂ ਕੱਲ੍ਹ ਧੋਤੇ ਸੀ ਨਾ, ਬਹੁਤ ਘੱਟ ਝੜੇ ਨੇ, ਮਤਲਬ ਝੜੇ ਹੀ ਨਹੀਂ ਹੈਗੇ, ਐ ਮੈਂ ਨਾ ਦੇ ਬਰਾਬਰ ਹੀ ਸੀ, ਜਿਵੇਂ ਪਹਿਲਾਂ ਨਾਲੋਂ ਬਹੁਤ ਫਰਕ ਸੀ।
ਹੇਅਰ ਫੋਲ ਟ੍ਰੀਟਮੈਂਟ ਵਾਲਾ ਹੇਅਰ ਸਪਾ ਲਿਆ ਸੀ।
ਹੂੰ।
ਜੇ ਕਿਸੇ ਨੇ ਹੇਅਰ ਫੋਲ ਸਪਾ ਟ੍ਰੀਟਮੈਂਟ ਲੈਣਾ, ਜਿਹਦੇ ਹੇਅਰ ਫੋਲ ਹੁੰਦਾ ਹੋਏ, ਤਾਂ ਸਲੂਨ ਜ਼ਰੂਰ ਵਿਜ਼ਿਟ ਕਰੇ। ਕਿਉਂ ਮਨਵੀਰ, ਸਹੀ ਗੱਲ ਹੈ? ਫਰਕ ਪਿਆ?
ਬਹੁਤ ਵਧੀਆ, ਬਹੁਤ।
ਮੈਮ, ਗੁੱਡ ਮਾਰਨਿੰਗ ਜੀ। ਗੁੱਡ ਮਾਰਨਿੰਗ ਜੀ।
ਪੜ੍ਹੇ।
ਆ ਸਾਡਾ ਪਾਪਾ ਤੇ ਰੋਬੂ ਇਹ ਸਲੂਨ ਦੇ ਅੰਦਰ ਆਉਂਦੇ ਹੋਏ ਤੇ ਰੋਬੀਰ ਦੀ ਸਾਈਕਲ ਹੀ।
ਉਹ ਤਾਂ ਉੱਥੇ ਜਾਂ ਤੈਨੂੰ ਨਹੀਂ ਜਾਂਦਾ ਕੋਈ ਨਾ ਪੁੱਤ, ਲੈ ਜਾਂਦੇ ਨਹੀਂ ਤਾਂ।
ਵਾਸ਼ ਕਰਨ ਤੋਂ ਬਾਅਦ ਹੇਅਰ ਕਰਨ ਲੱਗਿਆ ਸੀ ਡਰਾਇਰ। ਡਰਾਇਰ ਕਰ ਰਹੀ ਹੈ ਮੇਰੇ ਮਨਵੀਰ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਮਨਵੀਰ ਕੰਮ ਕਰ ਰਹੀ ਹੈ। ਹੁਣ ਜੀ ਅਸੀਂ ਕਰਨ ਲੱਗੇ ਹਾਂ ਨੇਲ ਦੀ ਕਲਾਸਿਸ ਸਟਾਰਟ। ਸਟੂਡੈਂਟਸ ਇੰਕੁਆਰੀ ਦੀ ਕਿ ਕੋਈ ਨਇਆ ਡੈਮੋ ਦਿੱਤਾ ਜਾਏ, ਤਾਂ ਅਸੀਂ ਨਇਆ ਡੈਮੋ ਦੇ ਰਹੇ ਹਾਂ ਅਤੇ ਸਮਝਾ ਰਹੇ ਹਾਂ ਕਿਵੇਂ ਕਿਵੇਂ ਵਰਕਿੰਗ ਕਰਨੀ ਹੈ। ਇਹ ਸਾਡਾ ਸਾਰਾ ਜਿੰਨਾ ਵੀ ਤੁਸੀਂ ਦੇਖ ਰਹੇ ਹੋ ਬੈਠਾ ਹੋਇਆ ਫਿਲਹਾਲ ਨੇਲ ਦਾ ਬੈਚ ਹੈ। ਜੇ ਕਿਸੇ ਨੇ ਨੇਲ, ਹੇਅਰ, ਮੇਕਅਪ, ਸਕਿਨ ਦੇ ਰਿਗਾਰਡਿੰਗ ਕੋਈ ਕੰਮ ਸਿੱਖਣਾ ਹੋਏ ਤਾਂ ਸਾਡੇ ਕੋਲੇ ਆ ਕੇ ਵਿਜ਼ਿਟ ਕਰ ਸਕਦਾ। ਅਸੀਂ ਕੋਰਸ ਕੱਢਿਆ ਹੋਇਆ। ਇਹ ਜਿੰਨੇ ਬੱਚੇ ਤੁਸੀਂ ਦੇਖ ਰਹੇ ਹੋ ਮੇਰੇ ਕੋਲ ਬੈਠੇ ਹੈ, ਇਹਨਾਂ ਨੇ ਫੋਰਨ ਜਾਣਾ ਹੈ। ਕਿਸੇ ਨੇ ਕੈਨੇਡਾ, ਕਿਸੇ ਨੇ ਆਸਟ੍ਰੇਲੀਆ, ਕਿਸੇ ਨੇ ਯੂਕੇ, ਸਾਰੇ ਬਾਹਰਲੇ ਬੱਚੇ ਨੇ। ਜੇ ਕਿਸੇ ਨੇ ਬਾਹਰ ਜਾਣ ਵਾਸਤੇ ਆਉਣਾ ਹੈ, ਸਕਿੱਲਸ ਲੈਣੀ ਹੈ, ਤਾਂ ਪਲੀਜ਼ ਸਾਡੇ ਕੋਲੇ ਵਿਜ਼ਿਟ ਕਰਨ। ਹਲਕੇ ਪੈਟਰਨ ਕਲਿੱਕ ਕਰਦੇ। ਜੇ ਤੁਹਾਨੂੰ ਲੱਗਦਾ ਬ੍ਰਸ਼ ਨਾਲ ਬਹੁਤ ਈਜ਼ੀ, ਜਿਹਦਾ ਹੈਂਡ ਸਾਫ਼ ਹੈ, ਜ਼ਿਆਦਾ ਹੈ ਨਾ ਡਰਾ ਡਰਾਇੰਗ ਕਰਦਾ, ਉਹ ਹੈਂਡ ਨਾਲ ਵੀ ਕਲਿੱਕ, ਇੱਕ ਨਾ ਟੇਲ ਕਲਿੱਕ ਕਰਨੀ ਹੈ, ਇੱਕ ਇਨ ਇੱਕ ਆਊਟ, ਠੀਕ ਹੈ। ਜੇ ਤੁਹਾਨੂੰ ਲੱਗਦਾ ਨਹੀਂ ਕਰ ਸਕਦੇ, ਤੁਸੀਂ ਕੋਈ ਸੇਫਟੀ ਪਿੰਨ ਲੈ ਸਕਦੇ ਹੋ, ਸੇਫਟੀ ਪਿੰਨ ਦਿਓ।
ਸਿਰਫ ਇਹ ਪੱਤਾ ਥੋੜਾ ਜਿਹਾ ਜ਼ਿਆਦਾ ਖਿੱਚ ਗਿਆ। ਦੇਖੋ ਕਿੰਨਾ ਸੋਹਣਾ ਲੱਗਦਾ ਨਾ। ਤੁਸੀਂ ਦੇਖਿਆ ਇੱਕ ਮੇਰੇ ਕੋਲ ਉਹ ਸੀ, ਅਲੱਗ-ਅਲੱਗ ਡਿਜ਼ਾਈਨਿੰਗ ਸੀ ਉੱਥੇ, ਮਤਲਬ ਲਾਈਟ ਕਲਰ ਕਰਕੇ ਔਰੇਂਜ, ਇੱਕ ਡਾਰਕ ਜੀ ਨੇਲ ਪੇਂਟ, ਜਿਵੇਂ ਕੋਈ ਵੀ ਡਾਰਕ ਨੇਲ ਪੇਂਟ ਦਾ ਇੱਥੇ ਨਾ ਪੈਚ ਛੱਡਤਾ, ਪੈਚ ਛੱਡ ਕੇ ਉੱਪਰ ਨੇਲ ਪੇਂਟ ਉਹ ਕੀਤੀ ਹੋਈ ਲੀਵਸ ਬਣਾਏ ਆ, ਦੇਖਿਆ ਤੁਸੀਂ? ਠੀਕ ਹੈ, ਹੁਣ ਇਹਦੇ ਵਿੱਚ ਲੀਵਸ ਵੀ ਕਲੀਅਰ ਹੋ ਗਈ। ਹੁਣ ਜਿਵੇਂ ਇਹਦੇ ਵਿੱਚ ਤੁਹਾਨੂੰ ਨਾ ਕਲੀਅਰ ਨਹੀਂ ਹੋ ਰਿਹਾ ਫੋਇਲਿੰਗ, ਦਿਖਾਇਓ ਇੱਕ ਵਾਰ, ਸਪੋਜ਼ ਕਰੋ।
ਅੱਜ ਦੀ ਲਈ ਸਾਡੀ ਇੰਨੀ ਵਰਕਿੰਗ। ਜੇ ਤੁਸੀਂ ਅੱਗੇ ਵੀਡੀਓ ਦੇਖਣਾ ਚਾਹੁੰਦੇ ਹੋ, ਲਾਈਕ ਕਰੋ, ਸ਼ੇਅਰ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਅੱਗੇ ਆਪਾਂ ਫੇਰ ਮਿਲਦੇ ਤੁਹਾਨੂੰ ਕੰਟੀਨਿਊਸਲੀ ਵੀਡੀਓ ਲੈ ਕੇ। Okay, done.